ਤਰਨਤਾਰਨ ਵਿਖੇ ਪਿਛਲੇ ਦਿਨੀ ਲੜਾਈ ਝਗੜੇ ਦੇ ਦੌਰਾਨ ਲੜਕੀਆਂ ਦੇ ਨਾਲ ਹੋਈ ਬਦਸਲੂਕੀ ਦਾ ਅਕਾਲੀ ਆਗੂ ਵਿਰਸਾ Singh ਵਲਟੋਹਾ ਦੇ ਵੱਲੋਂ ਕੀਤੇ ਗਏ ਪ੍ਰਚਾਰ ਦਾ ਭਾਂਡਾ ਉਦੋਂ ਭੱਜਿਆ ਜਦੋਂ ਅਖਬਾਰਾਂ ਦੇ ਵਿੱਚ ਅਤੇ ਸੋਸ਼ਲ ਮੀਡੀਆ ਦੇ ਉੱਪਰ ਦਿਖਾਈ ਦੇ ਰਹੀ ਕੁੜੀ ਅਤੇ ਉਸ ਦੀ ਮਾਂ ਦੇ ਵੱਲੋਂ ਖੁਦ ਮੀਡੀਆ ਦੇ ਸਾਹਮਣੇ ਆ ਕੇ ਦੱਸਿਆ ਗਿਆ ਕਿ ਜਿਹੜੇ ਮੁੰਡੇ ਦੇ ਨਾਲ ਉਸ ਦੀ ਜੋ ਖਿੱਚ ਧੂਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਉਹਨਾਂ ਦਾ ਪਰਿਵਾਰਕ ਮੈਂਬਰ ਹੈ ਅਤੇ ਉਹ ਆਪਣੇ ਲੜਕੇ ਜੋਬਨਜੀਤ ਨੂੰ ਲੜਾਈ ਝਗੜਾ ਕਰਨ ਤੋਂ ਰੋਕ ਰਹੀ ਸੀ ਅਤੇ ਇਹ ਸਭ ਰੋਕਣ ਦੇ ਲਈ ਆਪਣੀ ਧੀ ਦੇ ਨਾਲ ਉਸ ਜਗ੍ਹਾ ਤੇ ਗਈ ਸੀ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਸ- ਮੇਰਾ ਨਾਂ ਰਿੰਪੀ, ਮੈਂ ਸੋਨੂ ਦੀ ਘਰ ਦੀ ਹਾਂ ਤੇ ਇਹ ਮੇਰੀ ਬੇਟੀ ਸਿਮਰਨ।
ਠੀਕ ਹੈ ਜੀ। ਤੇ ਜਿਹੜਾ ਆਪਣਾ ਤਰਨਤਾਰਨ ਦੇ ਅੱਡੇ ਬਾਜ਼ਾਰ ਦੇ ਵਿੱਚ ਜਿਹੜੀ ਕੋਈ ਝਗੜਾ ਹੋਇਆ, ਉਹਦੇ ਬਾਰੇ ਤੁਹਾਨੂੰ ਕੁਝ ਪਤਾ ਹੈ ਜੀ?
ਹਾਂਜੀ, ਸਾਨੂੰ ਪਤਾ ਲੱਗਾ ਤੇ ਅਸੀਂ ਸਿਰਫ ਬਚ ਬਚਾਅ ਕਰਨ ਵਾਸਤੇ ਗਏ ਹਾਂ।
ਠੀਕ ਹੈ।
ਤੇ
ਤੇ ਇੱਕ ਜਿਹੜਾ ਅਖਬਾਰਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ ਉੱਥੇ ਤੁਹਾਡੇ ਨਾਲ ਛੇੜਖਾਨੀ ਕੀਤੀ ਗਈ ਹੈ ਬਾਜ਼ਾਰ ਦੇ ਵਿੱਚ, ਕੋਈ
ਨਹੀਂ, ਇਹ ਬਿਲਕੁਲ ਝੂਠ ਹੈ। ਸਾਡੇ ਨਾਲ
ਅਹ ਵਿਰਸਾ Singh ਵਲਟੋਹਾ ਜੀ ਵੱਲੋਂ ਕਾਫੀ ਪ੍ਰਚਾਰ ਕੀਤਾ ਜਾ ਰਿਹਾ ਕਿ ਉੱਥੇ ਲੜਕੀਆਂ ਦੇ ਨਾਲ ਜੋ ਦਰਬਾਰ ਸਾਹਿਬ ਜਾ ਰਹੀਆਂ ਸੀ, ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ।
ਹਾਂਜੀ
ਕੀ ਉਹ ਅਖਬਾਰ ਵਾਲੀਆਂ ਫੋਟੋਆਂ ਤੁਹਾਡੀਆਂ ਨੇ?
ਹਾਂਜੀ, ਫੋਟੋਆਂ ਸਾਡੀਆਂ ਵਾ, ਪਰ ਸਾਨੂੰ ਕੋਈ ਛੇੜਖਾਨੀ ਨਹੀਂ ਕੀਤੀ, ਕੋਈ ਸਾਡੇ ਨਾਲ ਇਹੋ ਜਿਹਾ ਕੰਮ ਨਹੀਂ।
ਹਾਂਜੀ। ਤੇ ਉਹ ਜਿਹੜੇ ਲੜਕੇ ਸੀਗੇ, ਉਹ ਤੁਹਾਨੂੰ ਜਾਣਦੇ ਸੀਗੇ ਜਿਨ੍ਹਾਂ ਦੀ ਫੋਟੋ ਤੁਹਾਡੇ?
ਉਹ ਵੈ- ਹਾਂ- ਹਾਂਜੀ, ਜਾਣਦੇ ਜ਼ਰੂਰ ਸੀ।
ਠੀਕ ਹੈ। ਤੇ ਉਹ ਕੀ ਕਰ ਰਹੇ ਸੀਗੇ ਤੁਹਾਡੇ ਨਾਲ ਉਦੋਂ ਜਿਹੜੀ ਫੋਟੋ ਆਈ ਹੈ?
ਉਹ ਸਿਰਫ ਸਾਨੂੰ ਆਂਦੇ ਵੀ ਚਲੋ ਘਰ ਚਲੋ, ਕੁਛ ਨਹੀਂ ਇੱਥੇ ਕੋਈ।
ਮੇਰੇ ਘਰ ਲੈ ਕੇ ਜਾਂਦੇ ਸੀ ਉਹਦੇ।
ਤੁਹਾਡੇ ਵਾਕਫ ਸੀ ਉਹ?
ਹਾਂਜੀ, ਵਾਕਫ।
ਠੀਕ ਹੈ। ਤੇ ਤੁਸੀਂ ਉਸ ਬਾਜ਼ਾਰ ਦੇ ਵਿੱਚ ਕਿਸ ਅਹ, ਕੀ ਕੰਮ ਗਏ ਸੀ, ਕਾਹਦੇ ਵਾਸਤੇ ਗਏ ਸੀ?
ਸਾਨੂੰ ਪਤਾ ਲੱਗਾ ਕਿ ਲੜਾਈ ਹੁੰਦੀ ਹੈ, ਉਹਨੂੰ ਸਿਰਫ ਅਸੀਂ ਰੋਕਣ ਵਾਸਤੇ ਜਾਣਦੇ।
ਠੀਕ ਹੈ ਜੀ। ਠੀਕ ਹੈ, ਉਹਨੂੰ ਰੋਕਣ ਵਾਸਤੇ ਗਏ ਸੀ।
ਹਾਂਜੀ।
ਠੀਕ ਹੈ ਜੀ। ਤੇ ਲੜਾਈ ਕਿਸ ਦੀ ਹੋ ਰਹੀ ਸੀ?
ਲੜਾਈ ਸੋਨੂ ਦੀ, ਮੇਰੇ ਘਰ ਦੇ ਦੀ।
ਠੀਕ ਹੈ ਜੀ।
ਹਾਂਜੀ।
ਤੇ ਕਿਹਦੇ ਨਾਲ ਹੋ ਰਹੀ ਸੀ?
ਇਹ ਜਿੰਨਾ ਕੋ ਅਸੀਂ ਪੈ- ਲੈਣ ਦੇਣ ਨਹੀਂ, ਪੈਸਿਆਂ ਦਾ ਸਾਡਾ ਝਗੜਾ ਥੋੜ੍ਹਾ ਜਿਹਾ ਲੈਣ ਦੇਣ ਚ ਗਏ, ਝਗੜਾ ਕੋਈ ਨਹੀਂ, ਸਿਰਫ ਗਏ ਪਿਆਰ ਨਾਲ ਹੀ।
ਠੀਕ ਹੈ।
ਉਹਨਾਂ ਗਾੜੀ ਚਪੇੜ ਮਾਰਤੀ ਤੇ ਇਹਨਾਂ ਨੇ ਉਹ ਗਾੜੀ ਮੁੰਡਿਆਂ ਨੇ ਫਿਰ ਚਪੇੜ ਮਾਰਤੀ, ਉਹ ਕੰਮ ਆ ਗਏ।
ਠੀਕ ਹੈ।